ਬਾਬਾ ਜੀ, ਮਿਹਰ ਨਿਗਾਹ ਰੱਖਿਓ ਦਾਤਾ ਜੀ, ਤੰਦਰੁਸਤੀਆਂ ਬਖਸ਼ੋ, ਭੁੱਲਾਂ ਚੁੱਕਾਂ ਮਾਫ ਕਰਨੀਆਂ ਸਰਕਾਰ, ਕਿਰਪਾ ਰੱਖਣੀ ਦਾਤਾ ਜੀ, ਨਗਰ ਖੇੜੇ ਦਾ ਭਲਾ ਕਰਨਾ, ਜੀਆ ਜਾਂਦਾ ਭਲਾ ਕਰਨਾ, ਰਾਹੀ।
ਵੱਡੇ ਵੱਡੇ ਮਹਾਰਥੀਆਂ ਦੇ ਦਰਸ਼ਨ ਹੋਣਗੇ। ਸਾਰੇ ਨਗਰ ਦੀਆਂ ਸ਼ਖਸੀਅਤਾਂ ਦਾ ਦਿਲੋਂ ਧੰਨਵਾਦ ਹੈ। ਮਾਈਕ ਦੇ ਵੱਡੇ ਬੁਲਾਰੇ ਨੇ, ਇਲਾਕੇ ਦੀ ਵੱਡੀ ਸ਼ਖਸੀਅਤ ਹੈ ਤੇ ਜਗਤ ਚਾਚੇ ਦੇ ਨਾਮ ਤੇ ਦੁਨੀਆ ਜਾਣਦੀ ਕੁਲਤਾਰ ਪਹਿਲਵਾਨ ਜੀ ਪੁੱਜੇ ਸਾਡੇ ਦਰਮਿਆਨ ਧੂਮਸ਼ੇੜੀ ਅਖਾੜੇ ਦੇ।
ਔਰ ਸਾਡੇ ਸੌਰਵ ਭਾਜੀ ਹੋਣੀ ਕਪੂਰਥਲੇ ਤੋਂ, ਉਹਨਾਂ ਦੀ ਸਮੁੱਚੀ ਟੀਮ ਜਿਹੜੀ ਪੁੱਜੀ ਹੈ, ਪੱਤਰਕਾਰ ਸਾਹਿਬ ਪੁੱਜੇ ਹੈ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ। ਸੁੰਦਰ ਕੱਪ ਜਿਹੜੇ ਹੈ ਉਹ ਅਖਾੜੇ ਪਾਤਸ਼ਾਹ ਜੀ ਪਹੁੰਚ ਚੁੱਕੇ ਸੋਹਣੇ।
ਲੈ ਕੇ ਪੁੱਜੀਆਂ ਨੇ। ਅਖਾੜੇ ਦੇ ਵਿੱਚ ਜਿੰਨੇ ਵੀ ਭਰਾਵਾਂ ਦਾ ਸਹਿਯੋਗ ਰਹਿੰਦਾ ਹੈ, ਸਾਰੇ ਵੀਰਾਂ ਦਾ ਬਹੁਤ ਵੱਡਾ ਸਤਿਕਾਰ ਤੇ ਧੰਨਵਾਦ ਹੈ। ਮਾਈਕ
ਜੀ, ਬੱਚਿਆਂ ਦੇ ਕਾਰੋਬਾਰ 'ਚ ਵਾਧੇ ਪਾਉਣੇ ਦਾਤਾ ਜੀ, ਖੱਟੇ ਕਮਾਈ ਪਾਉਣੀਆਂ ਸਰਕਾਰ, ਬੱਚਿਆਂ ਦਾ ਬੀਜਿਆ ਹਰਾ ਕਰਨਾ, ਆਪਣੇ ਦਰ ਘਰ 'ਚ ਲੇਖੇ ਚਲਾਈ ਸਰਕਾਰ, ਕਿਰਪਾ ਰੱਖੀ ਮਹਾਰਾਜ ਗੁੱਗਾ ਯਾਰ ਪੀਰ ਸ਼ਿਕੰਡੀ ਵਾਲੇ ਬਾਬਾ ਜੀ, ਮਿਹਰ ਨਿਗਾਹ ਰੱਖਣੀ ਦਾਤਾ ਜੀ। ਬਾਬਾ ਇੱਛਾਧਾਰੀ ਨਾਗ ਦੇਵਤਾ ਸਰਕਾਰ, ਮਿਹਰ ਕਰੋ ਦਾਤਾ ਜੀ, ਖਿਜ਼ਰ ਖਵਾਜਾ ਜਿੰਦਾ ਪੀਰ ਸਰਕਾਰ, ਸਿਮਰੋ ਸ਼ਹੀਦੋ ਮਹਾਪੁਰਸ਼ੋ ਮਿਹਰ ਕਰਿਓ। ਖਾਨੇ ਮਨਜ਼ੂਰ ਕਰਿਓ, ਭੁੱਲਾਂ ਚੁੱਕਾਂ ਮਾਫ ਕਰਨੀਆਂ ਸਰਕਾਰ, ਬੱਚਿਆਂ ਵੱਲੋਂ ਦਾਤਾ ਜੀ। ਇਹ ਛਿੰਝ ਅਖਾੜਾ ਕਰਵਾਇਆ ਜਾ ਰਿਹਾ ਸਰਕਾਰ ਜੀ, ਦਰੀ ਖਾਨੇ ਮਨਜ਼ੂਰ ਕਰਨਾ, ਆਪਣੇ ਨਾਲ ਲਾਉਣਾ, ਤੈਨੂੰ ਨਾਮ ਦੀ ਲਾਜ ਸਰਕਾਰ ਜੀ, ਢੋ ਕੇ ਜਹਾਜ਼ ਨੂੰ ਬੇੜਾ ਬੰਨ੍ਹਣਾ।
ਮਾਈਕ ਤੱਕ ਹੈ, ਜਿਹਦੇ ਵਿੱਚ ਸੀਤਾ ਪੰਡਤ ਜੀ ਯੂਕੇ, ਸਰਦਾਰ ਦੀਪ ਸਿੰਘ ਜੀ ਯੂਕੇ, ਜੋਤੀ ਫਰਾਂਸ, ਜਗਦੀਪ ਫਰਾਂਸ ਤੇ ਮਨਜੀਤ ਸਾਡਾ ਭਰਾ ਫਰਾਂਸ ਵਾਲੇ।
ਟੋਲੀ ਸਾਹਿਬ ਮੱਟਾ ਮੱਟਾ।
ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ। ਕੁਸ਼ਤੀਆਂ ਆਪਾਂ ਦੋ ਦੋ ਜਿਹੜੀਆਂ ਕਰਨੀਆਂ ਨੇ ਤੇ ਸਤਿਕਾਰਯੋਗ ਸ਼ਖਸੀਅਤਾਂ ਵੱਲੋਂ ਬਹੁਤ ਵੱਡੀ ਜ਼ਿੰਮੇਵਾਰੀ ਹੈ। ਸਾਡਾ ਭਰਾ ਬਹੁਤ ਵੱਡਾ ਪਿਆਰ ਦਿੱਤਾ ਹੈ ਤੇ ਕਾਕੇ ਭਰਾ ਦੀ ਬਦੌਲਤ ਪਹਿਲੀ ਵਾਰ ਇਸ ਨਗਰ ਦੇ ਵਿੱਚ ਤੇ ਨਾਲ ਸੀਤਾ ਪੰਡਤ ਜੀ ਯੂਕੇ ਤੇ ਤੀਰ ਸਿੰਘ ਜੀ ਯੂਕੇ, ਸਾਡੇ ਭਰਾ ਅੱਜ ਦੇ ਇਸ ਖੇਡ ਮੇਲੇ ਨੂੰ ਲਾਈਵ ਦੇਖ ਰਹੇ ਆ, ਦਿਲੋਂ ਸਤਿਕਾਰ ਹੈ। ਲਾ ਚੋਟੀ ਦਾ ਦੰਗਲ ਚੱਲ ਰਿਹਾ ਕਿ ਖੰਡ ਬਾਝ ਨਾ ਹੁੰਦੇ ਦੁੱਧ ਮਿੱਠੇ, ਘਿਓ ਬਾਝ ਨਾ ਕੁਟੀਂਦੀਆਂ ਚੂਰੀਆਂ ਨੇ। ਲਓ ਮਾਂ ਬਾਝ ਨਾ ਹੁੰਦੇ ਲਾਡ ਪੂਰੇ, ਪਿਓ ਬਾਝ ਨਾ ਪੈਂਦੀਆਂ ਪੂਰੀਆਂ ਨੇ। ਮਾਂ ਬਾਪ
ਉਧਰ ਸੁਰਿੰਦਰ ਫਗਵਾੜੇ ਵਾਲਾ ਵੀ ਆਇਆ ਹੋਇਆ ਹੈ। ਅੱਜ ਕਹਿੰਦੇ ਗੱਲਾਂ ਵੱਡੀਆਂ ਹੋਣਗੀਆਂ ਤੇ।
ਰਾਮ ਭਾਜੀ ਵਿੱਚ ਪਹਿਲਵਾਨ ਜੀ ਤੇ ਨਾਲ ਗੁਲਜ਼ਾਰ ਪਹਿਲਵਾਨ ਜੀ ਫਰਾਲਾ, ਰਾਣਾ ਬਾਬਾ ਜੀ ਫਰਾਲਾ, ਉਹਨਾਂ ਦੇ ਖਾੜੇ ਦਾ।
ਜੈ ਮਸਤਾਂ ਦੀ ਜੀ।
ਹਾਂਜੀ ਹਾਂਜੀ ਭਾਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਭਾਜੀ ਕੁਲਵੀਰ ਸਿੰਘ ਹੈ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਛਿੰਝ ਮੇਲੇ ਦੀ ਤੇ ਸਾਲਾਨਾ ਮੇ- ਜੋੜ ਮੇਲੇ ਦੀ ਬਹੁਤ ਬਹੁਤ ਵਧਾਈਆਂ।
ਹਾਂਜੀ ਹਾਂਜੀ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਤੁਹਾਨੂੰ, ਕੀ ਕਹਿਣਾ ਚਾਹੋਗੇ?
ਭਾਜੀ ਬਹੁਤ ਜ਼ਿਆਦਾ ਖੁਸ਼ੀ ਆ ਤੇ ਵੇਟ ਹੁੰਦੀ ਬਹੁਤ ਜ਼ਿਆਦਾ।
ਅੱਛਾ।
ਸਾਰਾ ਸਾਰੇ ਵੇਟ ਕਰਦੇ ਭਾਜੀ।
ਤੁਸੀਂ ਸਾਲ ਦੇ ਸਾਲ ਕਿਹੜੀ ਜਗ੍ਹਾ ਤੋਂ ਆਉਂਦੇ ਆ?
ਭਾਜੀ ਸਾਡੇ ਪਿੰਡ ਇਹ ਸੱਤਵਾਂ ਛਿੰਝ ਮੇਲਾ ਹੈ ਤੇ ਇਸ ਵਾਰ ਪਹਿਲੀ ਵਾਰੀ ਆਪਣੇ ਨਸੀਬ 'ਚ ਹੋਇਆ ਵੀ ਆਪਾਂ ਵੀ ਇੱਥੇ ਆ ਕੇ ਦਰਸ਼ਨ ਕਰੀਏ ਸੰਗਤ ਦੇ। ਇਹ ਸੱਤਵਾਂ ਸਾਲਾਨਾ ਛਿੰਝ ਮੇਲਾ ਜੀ।
ਹੂੰ।
ਹਾਂਜੀ।
ਤੁਹਾਡੀ ਸ਼ਕਲ ਤੋਂ ਲੱਗਦਾ ਪਿਆ ਕਿ ਤੁਹਾਨੂੰ ਦਰਬਾਰ ਨਾਲ ਬਹੁਤ ਪ੍ਰੇਮ ਹੈ। ਕਿੰਨੇ ਸਾਲ ਹੋ ਗਏ ਤੁਹਾਨੂੰ ਦਰਬਾਰ ਨਾਲ?
ਇਹ ਭਾਜੀ ਦਰਬਾਰ ਨਾਲ ਜੁੜਿਆਂ ਤੋਂ ਬਹੁਤ ਹੋ ਗਏ, ਲੇਕਿਨ ਮੇਲਾ ਸ਼ੁਰੂ ਹੋਏ ਨੂੰ ਜਿਹੜਾ ਛਿੰਝ ਮੇਲਾ ਸੱਤਵਾਂ ਮੇਲਾ ਜੀ ਇਸ ਵਾਰ।
ਹੂੰ।
ਸਬਰ ਸਾਂਝਾ ਦਰਬਾਰ ਦਰਬਾਰ ਦਾ ਨਾਮ ਹੈ ਜੀ। ਖਵਾਜਾ ਪੀਰ ਜੀ ਇੱਥੇ ਬਿਰਾਜਮਾਨ ਆ, ਲੱਖ ਦਾਤਾ ਜੀ ਆ, ਸਿੰਘਾਂ ਸ਼ਹੀਦਾਂ ਦਾ ਤੇ ਬਾਬਾ ਈਸ਼ਾ ਧਰੀ ਜੀ ਦਾ।
ਪਿੰਡ ਦਾ ਨਾਮ ਵੀ ਲੈ ਦਿਓ, ਜ਼ਿਲ੍ਹੇ ਦਾ ਨਾਮ ਵੀ ਲੈ ਦਿਓ ਤੇ ਆਪਣਾ ਨਾਮ ਵੀ।
ਚੱਕ ਪੀਰਪੁਰ ਭਾਜੀ ਪਿੰਡ ਦਾ ਨਾਂ, ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ ਤੇ ਭਾਜੀ ਦਾਸ ਦਾ ਨਾਂ ਕੁਲਵੀਰ ਸਿੰਘ ਕਾਕਾ ਜੀ।
ਠੀਕ ਹੈ। ਠੀਕ ਹੈ। ਜੇ ਆਪਾਂ ਇਨਾਮ ਦੀ ਗੱਲ ਕਰੀਏ ਤੇ ਪ੍ਰਾਈਜ਼ ਵਗੈਰਾ ਵੀ ਰੱਖੇ ਹੋਏ ਨੇ?
ਹਾਂਜੀ, ਪ੍ਰਾਈਜ਼ ਭਾਜੀ ਹਾਂਜੀ ਬਿਲਕੁਲ ਜੀ।
ਦੱਸ ਸਕਦੇ ਕਿ ਉੱਥੇ?
ਤਕਰੀਬਨ ਜਿਹੜਾ ਅ, ਪਟਕੇ ਦੀ ਜਿਹੜੀ ਕੁਸ਼ਤੀ ਆ ਉਹ ਢਾਈ ਲੱਖ ਤੋਂ ਉੱਪਰ ਹੈ ਜੀ ਉਹਦਾ ਬਜਟ।
ਅੱਛਾ ਜੀ।
ਹਾਂਜੀ।
ਠੀਕ ਹੈ, ਢਾਈ ਲੱਖ ਦੀ ਪਟਕੇ ਦੀ ਕੁਰਸੀ ਦਾ ਰੱਖਿਆ ਹੈ।
ਹਾਂਜੀ, ਉੱਪਰ ਹੀ ਆ ਜੀ ਉਹ ਤੋਂ।
ਤੇ ਗੱਲ ਕਰੀਏ ਆਪਾਂ ਜੇ ਛਿੰਝ ਦੀ ਤੇ ਅੱਜ ਤੁਹਾਨੂੰ ਅੱਜ ਦੀ ਛਿੰਝ ਤੇ ਪਹਿਲੇ ਦੀ ਛਿੰਝ ਕੀ ਫਰਕ ਨਜ਼ਰ ਆਉਂਦਾ?
ਹੁਣ ਭਾਜੀ ਇਦਾਂ ਆ ਵੀ ਜਿੱਦਾਂ ਜਿਹੜੇ ਅਹ, ਕਹਿਣ ਦੇ ਮੁਤਾਬਕ ਬੰਦੇ ਵਧੀਆ, ਜਿਹਦਾ ਡਿਸਪਲਿਨ ਵਧੀਆ ਆ।
ਹੂੰ ਹੂੰ
ਸਾਨੂੰ ਆਪਣੇ ਮੇਲੇ ਤੇ ਇਹੀ ਇੱਕ ਜਿੱਦਾਂ ਪਿੰਡ ਚੋਂ ਸਹਿਯੋਗ ਜ਼ਿਆਦਾ ਮਿਲਦਾ ਵੀ ਡਿਸਪਲਿਨ ਬਹੁਤ ਆ।
ਹੂੰ।
ਜਿੱਦਾਂ ਬਹੁਤ ਮੇਲੇ ਦੇਖੀ ਦੇ ਵੀ ਗਰਾਊਂਡਾਂ ਭਰੀਆਂ ਹੁੰਦੀਆਂ, ਆਪਣੇ ਬੰਦੇ ਗਲਾਂ 'ਚ ਸਾਫੇ ਪਾ ਕੇ ਘੁੰਮੀ ਜਾਂਦੇ, ਸਾਡੇ ਬੰਦੇ ਡਿਸਪਲਿਨ ਨਹੀਂ ਖਰਾਬ ਕਰਦੇ।
ਤੁਸੀਂ ਇਹ ਵੀ ਵੇਖਿਆ ਹੋਣਾ ਕਿ ਨੌਜਵਾਨ ਬੱਚਿਆਂ ਨੂੰ ਘੱਟ ਇੰਟਰਸਟ ਦਾ ਛਿੰਝਾਂ ਅੱਜ ਕੱਲ੍ਹ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ?
ਜੀ। ਅਸੀਂ ਤਾਂ ਇਹੀ ਕਵਾਂਗੇ ਬਿਲਕੁਲ ਨਸ਼ਿਆਂ ਤੋਂ ਦੂਰ ਰਹੋ, ਮਾਂ-ਬਾਪ ਦੀ ਸੇਵਾ ਕਰੋ। ਹੁਣ ਇੰਨੀ ਗਰਮੀ ਦੇ ਵਿੱਚ ਭਲਵਾਨ ਕੌਣ ਆਏ, ਇਹਨਾਂ ਨੂੰ ਮਿਹਨਤ ਕਰੋ, ਵਧੀਆ ਬਣੋ, ਇੱਕ ਚੰਗਾ ਮੈਸੇਜ ਆਵੇ।
ਹੂੰ। ਗਰਮੀ ਦੀ ਗੱਲ ਕਰੀਏ ਤੇ ਗਰਮੀ ਕਰਕੇ ਮੈਨੂੰ ਯਾਦ ਆ ਗਿਆ, ਸੰਗਤਾਂ ਵੀ ਦੂਰੋਂ ਦੂਰੋਂ ਆ ਰਹੀਆਂ, ਕੀ ਕੀ ਪ੍ਰਬੰਧ ਉਹਨਾਂ ਵਾਸਤੇ?
ਪ੍ਰਬੰਧ ਭਾਜੀ ਲੰਗਰ ਪ੍ਰਸ਼ਾਦੇ ਦਾ ਪੂਰਾ ਪ੍ਰਬੰਧ ਆ, ਜਿਵੇਂ ਨਾਲ ਕੂਲਰ ਲੱਗੇ ਆ, ਉੱਪਰ ਛਾਂ ਵਾਸਤੇ ਚਾਨਣੀਆਂ ਲੱਗੀਆਂ, ਤੇ ਨਾਲ ਜਿਹੜਾ ਪਾਣੀ ਦਾ ਜਿਹੜਾ ਉਹ ਉਹ ਪੂਰਾ ਨਾਲ ਦੀ ਨਾਲ ਚੱਲੂਗਾ ਜੀ।
ਸਾਡੇ ਚੈਨਲ ਰਾਹੀਂ ਤੁਸੀਂ ਸੰਗਤਾਂ ਨੂੰ ਕੀ ਆਪਣਾ ਸੰਦੇਸ਼, ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹ ਮੈਸੇਜ ਦਵਾਂਗੇ ਭਾਜੀ ਵੀ ਜਿਹੜਾ ਪਿੰਡਾਂ ਵਿੱਚ ਜਿੱਦਾਂ ਜਾਂ ਸ਼ਹਿਰਾਂ ਵਿੱਚ ਜਿੱਥੇ ਵੀ ਆ, ਸਪੋਰਟਸ ਨਾਲ ਜੋ ਵੀ ਰਿਲੇਟਡ ਚੀਜ਼ਾਂ ਆ, ਵੱਧ ਤੋਂ ਵੱਧ ਉਹਨਾਂ ਨੂੰ ਸਪੋਰਟ ਕਰੋ, ਕਿਉਂਕਿ ਜਦੋਂ ਕੋਈ ਨਸ਼ਾ ਕਰਦਾ ਜਾਂ ਮਾੜੇ ਕਰਮ ਕਰਦਾ, ਉਹਨੂੰ ਬਹੁਤ ਕੋਸਦੇ ਆ ਅਸੀਂ।
ਹੂੰ।
ਜੇ ਕੋਈ ਚੰਗਾ ਕੰਮ ਹੋ ਰਿਹਾ ਨਾ, ਉਹਨੂੰ ਵੀ ਸਪੋਰਟ ਜ਼ਰੂਰੀ ਆ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਬਾਕੀ ਭਾਈ ਤੁਹਾਡਾ ਵੀ thank you, ਤੁਸੀਂ ਟਾਈਮ ਕੱਢ ਕੇ ਆਏ ਜੀ।
Thank you sir, thank ਬਹੁਤ ਬਹੁਤ ਮਿਹਰਬਾਨੀ।
Thank you ਤੁਹਾਡਾ ਭਾਈ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਆ ਜਾਓ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ, ਪਹਿਲਾਂ ਹੀ ਤੁਹਾਡਾ ਧੰਨਵਾਦ ਜੀ ਸਿਟੀ ਚੈਨਲ ਵਾਲਾ ਦਾ ਜੀ। ਮੈਂ ਜੀ ਮਜੀਦਾ ਪਹਿਲਵਾਨ ਸ਼ਾਹਕੋਟ ਹਾਂਜੀ।
ਸਭ ਤੋਂ ਪਹਿਲੇ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ, ਨਾਲ ਛਿੰਝ ਦੀਆਂ ਬਹੁਤ ਬਹੁਤ ਵਧਾਈਆਂ। ਕੀ ਕਹਿਣਾ ਚਾਹੋਗੇ?
ਹਾਂਜੀ ਜੀ, ਮ- ਪਹਿਲਾਂ ਜੀ ਮੈਂ ਕਾਕੇ ਭਾਈ ਦਾ ਧੰਨਵਾਦ ਕਰਦਾ। ਮੈਨੂੰ ਇੱਥੇ ਆਉਂਦਿਆਂ ਨੂੰ ਵੈਸਾ ਨਾ ਛੇ ਸੱਤ ਸਾਲ ਹੋ ਗਏ, ਸੱਤਵਾਂ ਮੇਲਾ ਸੀ ਜੀ ਸ਼ੁਰੂ ਇਹਨਾਂ ਨੇ ਮੇਰੇ ਤੋਂ ਕਰਾਇਆ ਸੀਗਾ ਤੇ ਬਹੁਤ ਇਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਹਰ ਸਾਲ ਇਹ ਮੈਨੂੰ ਯਾਦ ਕਰਦੇ ਆ।
ਤੁਹਾਨੂੰ ਆ ਕੇ ਕਿੰਨਾ ਕਿੰਨਾ ਮਹਿਸੂਸ ਹੁੰਦਾ ਹੈ ਇੱਥੇ?
ਮਹਿਸੂਸ ਤਾਂ ਜਿੱਦਾਂ ਮਤਲਬ ਕਿ ਆਪਾਂ ਆਪਣੇ ਘਰ 'ਚ ਆਪਣੇ ਪਰਿਵਾਰ 'ਚ ਹੁੰਦੇ ਆ, ਉਸ ਮਹਿਸੂਸ ਹੁੰਦਾ ਵੀ ਮੇਰਾ ਆਪਣਾ ਪਰਿਵਾਰ ਆ।
ਤੁਸੀਂ ਵੀ ਆਪਣੇ ਅਹ, ਸਮੇਂ ਦੇ ਪਹਿਲਵਾਨ ਰਹੇ, ਤੁਹਾਨੂੰ ਕਿੰਨੇ ਸਾਲ ਤੁਸੀਂ ਪਹਿਲਵਾਨ
ਮੈਂ ਜੀ ਭਲਵਾਨੀ ਤੇ ਸੋਲਾਂ ਸਤਾਰਾਂ ਸਾਲ ਤੱਕ ਸ਼ੁਰੂ ਕੀਤੀ ਸੀਗੀ ਤੇ ਤਿੰਨ ਸਾਲ ਦੀ ਮਦਦ ਕੀਤੀ ਜੀ। ਮੇਰੇ ਪਾਸ ਸੱਟ ਲੱਗੀ ਸੀਗੀ। ਹਾਂਜੀ।
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਬੱਚਿਆਂ ਨੂੰ ਤਾਂ ਜੀ ਆ ਤੁਹਾਡੇ ਸਾਹਮਣੇ ਦੰਗਲ ਛਿੰਝ ਕਰਾ ਰਹੇ ਆ ਵੀ ਇਹ ਵਧੀਆ ਖੁਰਾਕ ਖਾਓ, ਭਲਵਾਨੀ ਕਰੋ, ਮਿਹਨਤ ਲਾਓ, ਨਸ਼ਾ ਤੋਂ ਰਹਿਤ ਰਹੋ।
ਨਸ਼ਿਆਂ ਤੋਂ ਰਹਿਤ ਰਹਿਣਾ।
ਜੇ ਨਸ਼ਾ ਕਰਨਾ ਹੀ ਆ ਤੇ ਨਸ਼ਾ ਕਰੋ, ਮਿਹਨਤ ਦਾ ਚੰਗੀ ਖੁਰਾਕ ਦਾ। ਹਾਂਜੀ ਹਾਂਜੀ, ਓਕੇ ਜੀ, ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।